ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਇੱਟਾਂ ਰੋੜੇ ਚੱਲੇ ਨੇ। ਜੀ ਹਾਂ, ਸੀਸੀਟੀਵੀ ਤਸਵੀਰਾਂ ਵੀ ਇਸ ਝੜਪ ਦੀਆਂ ਸਾਹਮਣੇ ਆਈਆਂ ਨੇ, ਜਿਸ ਵਿੱਚ ਦੋਵਾਂ ਧਿਰਾਂ ਦੇ ਕੁਝ ਵਿਅਕਤੀ ਜ਼ਖਮੀ ਹੋ ਗਏ ਨੇ। ਸੀਸੀਟੀਵੀ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਔਰਤਾਂ ਸਣੇ ਕੁਝ ਵਿਅਕਤੀ ਇੱਕ ਦੂਜੇ ਤੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਰਹੇ ਨੇ। ਸੜਕ ਤੇ ਰੋੜੇ ਹੀ ਰੋੜੇ, ਇੱਟਾਂ ਹੀ ਇੱਟਾਂ ਪਈਆਂ ਨਜ਼ਰ ਆ ਰਹੀਆਂ ਨੇ, ਜਿਸ 'ਚ ਦੋਵਾਂ ਧਿਰਾਂ ਦੇ ਕੁਝ ਵਿਅਕਤੀ ਜ਼ਖਮੀ ਹੋ ਗਏ। ਦਰਅਸਲ ਮਾਮਲਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਧਿਰਾਂ ਵਿੱਚ ਆਪਸੀ ਪੁਰਾਣੀ ਰੰਜਿਸ਼ ਨੂੰ ਲੈ ਕੇ ਜ਼ਬਰਦਸਤ ਝੜਪ ਹੋਈ ਹੈ। ਇੱਕ ਧਿਰ ਮੁਤਾਬਕ ਉਹਨਾਂ ਦੇ ਗੁਆਂਢੀ ਸ਼ੰਭੂ ਨਾਮ ਦੇ ਇੱਕ ਵਿਅਕਤੀ ਕੋਲ ਨਜਾਇਜ਼ ਤੌਰ ਤੇ ਹਥਿਆਰ ਰੱਖੇ ਗਏ ਸੀ, ਜਿਨ੍ਹਾਂ ਦੀ ਸੂਚਨਾ ਉਹਨਾਂ ਨੇ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਨੇ ਸ਼ੰਭੂ ਨੂੰ ਗ੍ਰਿਫਤਾਰ ਕਰ ਲਿਆ ਸੀ। ਪਰ ਹੁਣ ਸ਼ੰਭੂ ਜ਼ਮਾਨਤ ਤੇ ਬਾਹਰ ਆਇਆ ਅਤੇ ਬਾਹਰ ਆਉਂਦਿਆਂ ਹੀ ਉਹਨਾਂ ਤੇ ਰੰਜਿਸ਼ ਰੱਖਦਿਆਂ ਹਮਲਾ ਕਰ ਦਿੱਤਾ।
ਜੀ, ਸ਼ੰਭੂ ਨਾਮ ਦਾ ਮੁੰਡਾ ਜੀ, ਠੀਕ ਹੈ ਜੀ, ਇੱਥੇ ਸਾਡੇ ਗੁਆਂਢੀ ਰਹਿੰਦਾ ਹੈ ਤੇ ਕੁਝ ਦੇਰ ਪਹਿਲੇ ਇਹਦੇ ਕੋਲ ਨਜਾਇਜ਼ ਵੈਪਨ ਸੀ ਤੇ ਉਹ ਲੁੱਟਾਂ ਖੋਹਾਂ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ, ਠੀਕ ਹੈ ਜੀ। ਤੇ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਇਹਨਾਂ ਕੋਲ ਨਜਾਇਜ਼ ਅਸਲੇ ਨੇ, ਵੈਪਨ ਨੇ ਤੇ ਇਹਨਾਂ ਨੂੰ ਕਾਬੂ ਕਰੋ, ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਆ। ਸ਼ਰਾਬ ਪੀ ਕੇ ਬਹੁਤ ਹੀ ਜ਼ਿਆਦਾ ਮਤਲਬ ਕਿ ਹੁੜਦੰਗ ਮਚਾਉਂਦੇ ਆ, ਠੀਕ ਹੈ ਜੀ। ਤੇ ਇਸੀ ਗੱਲੋਂ ਅਸੀਂ ਸੂਚਨਾ ਦਿੱਤਾ ਸੀ ਪੰਜਾਬ ਪੁਲਿਸ ਨੂੰ। ਪੰਜਾਬ ਪੁਲਿਸ ਨੇ ਫੜ ਕੇ ਤੇ ਇਹਨਾਂ ਦੇ ਪਰਚਾ ਵੀ ਦਿੱਤਾ ਸੀ ਤੇ ਕੁਝ ਸਮਾਂ 2-2.5 ਮਹੀਨੇ ਦੇ ਬਾਅਦ ਇਹਨਾਂ ਦੇ ਜ਼ਮਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰੰਜਿਸ਼ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ, ਅਸੀਂ ਜੇਲ੍ਹ ਵੇਖ ਆਏ ਆ ਤੇ ਅਸੀਂ ਦੁਬਾਰਾ ਫਿਰ ਜੇਲ੍ਹ ਜਾਵਾਂਗੇ, ਤੁਹਾਨੂੰ ਮਾਰ ਕੇ ਜਾਣਾ ਵਾ, ਠੀਕ ਹੈ ਜੀ। ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤੇ ਹਮਲਾ ਕੀਤੇ ਆ। ਆਹ ਸਾਰੇ ਜਿੰਨੇ ਵੀ ਕੰਧ 'ਚ ਇੱਟ ਉੱਟ ਰੋੜੇ ਆ, ਸਾਰੇ ਕੁਝ ਸਾਡੇ ਕੈਮਰੇ 'ਚ ਰਿਕਾਰਡਿੰਗ ਆ ਜੀ। ਤੇ ਸਾਡੇ ਘਰ ਚੜ ਕੇ ਇਹਨਾਂ ਨੇ ਹਮਲਾ ਕੀਤੇ ਆ, ਸਾਡੇ ਭਰਾ ਨੂੰ ਸੱਟ ਲਾਏ ਆ, ਇੱਕ ਛੋਟੇ ਭਰਾ ਨੂੰ ਸੱਟ ਲਾਏ ਆ, ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ, ਦਾਤਰ ਮਾਰਿਆ ਸੀ ਇਹਨਾਂ ਨੇ। ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ, ਇੱਕ ਦੀ ਡਿਲੀਵਰੀ ਕਿਸਮ ਵਾਲੀ ਆ, ਦੂਜੇ ਦੀ ਜਿਹੜੀ ਵੱਡੀ ਆਪਰੇਸ਼ਨ ਨਾਲ ਗੁੜੀਆ ਹੋਈ ਆ, ਇਹ ਅੰਦਰ ਤੱਕ ਵੜਨ ਚੱਲਿਆ ਸੀ। ਜੇ ਅਸੀਂ ਨਾ ਮਾੜਾ ਮੋਟਾ ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਗੁੰਜਾਇਸ਼ ਨਹੀਂ, ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ, ਜਿਸ ਤਰ੍ਹਾਂ ਅੰਨੇ ਵਾਂਗੂ ਪੱਥਰ ਚਲਾ ਰਹੇ ਸੀ ਰਾਤੀ। ਤੇ ਅਸੀਂ ਪੰਜਾਬ ਪੁਲਿਸ ਨੂੰ ਰਾਤੀ ਫੋਨ ਕੀਤੇ ਸੀ ਥਾਣੇ ਵਿੱਚ, ਤੇ ਫਿਰ ਮੌਕੇ ਤੇ ਆਈ ਹੈ ਪੰਜਾਬ ਪੁਲਿਸ ਤੇ ਉਹਨਾਂ ਨੇ ਦਬਕੇ ਦੁਬਕੇ ਮਾਰ ਕੇ ਗਿਆ ਇਹ ਉਹਨਾਂ ਨੂੰ। ਤੇ ਹਲੇ ਫਿਰ ਜਿਹੜੇ ਆ ਇਹ ਰੰਜਿਸ਼ ਰੱਖਦੇ ਪਏ ਆ, ਖੁੰਦਕ ਕਹਿੰਦੇ ਪਏ ਆ ਕਿ ਤੁਸੀਂ ਜਿੱਥੇ ਬਾਹਰ ਵੀ ਲੱਭੋਗੇ ਤੁਹਾਨੂੰ ਮਾਰ ਦੇਣਾ ਜੀ, ਠੀਕ ਆ। ਬਸ ਇਦਾਂ ਦੇ ਧਮਕੀਆਂ ਦੇ ਰਹੇ ਆ ਤੇ ਰਾਤੀ ਸਰੇਆਮ ਇੱਟ ਰੋੜੇ ਚਲਾਏ ਆ ਤੇ ਸਾਡੇ ਜਾਨ ਦਾ ਖਤਰਾ ਵਾ, ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨੇ ਜਣੇ ਸੀ ਇਹ ਲੋਕ, ਕੀ ਕੀ ਨਾਮ ਉਹਨਾਂ ਦੇ?
ਇਹ ਜੀ ਇੱਕ ਮੁੰਡਾ ਹੈਗਾ ਸ਼ੰਭੂ, ਉਹਦਾ ਭਰਾ ਵਾ ਵੱਡਾ ਨਿਰੰਜਨ, ਉਹ ਚਿੱਟਾ ਲਾਉਂਦਾ ਜੀ, ਠੀਕ ਹੈ ਜੀ, ਟੀਕਾ ਵੀ ਲਾਉਂਦਾ ਹੈ ਤੇ ਚੋਰੀਆਂ ਵੀ ਕਰਦਾ ਹੈ। ਤੇ ਇੱਕ ਉਹਦੀ ਮਾਂ ਵਾ ਤੇ ਇੱਕ ਉਹਦੀ ਵੱਡੀ ਭਾਬੀ ਆ, ਉਹਦੀ ਦੋ ਭੈਣ ਨੇ। ਸਾਰੇ ਮਿਲ ਕੇ ਇੱਟ ਰੋੜੇ ਚਲਾਏ ਆ। ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਇੱਟ ਰੋੜੇ ਦੇ ਪੂਰਾ ਢੇਰ ਲਾਏ ਆ ਤੇ ਦੋ ਤਿੰਨ ਜਣੇ ਲਿਆ ਕੇ ਫੜਾਉਂਦੇ ਸੀ ਤੇ ਦੋ ਤਿੰਨ ਜਣੇ ਚਲਾਉਂਦੇ ਸੀ ਜੀ।
ਥਾਣੇ ਕੰਪਲੇਨ ਦੇ ਆਏ ਹੋ?
ਥਾਣੇ ਕੰਪਲੇਨ ਅਸੀਂ ਰਾਤੀ ਦਿੱਤੀ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਹੀ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹੜਾ ਪਿਸਤੌਲ ਤੁਸੀਂ ਇਹਨਾਂ ਦਾ ਨਾਲ ਹੈ, ਉਹ ਉਹਨਾਂ ਕੋਲ ਫੜਿਆ ਗਿਆ ਸੀ ਪਿਸਤੌਲ?
ਹਾਂਜੀ, ਉਹਨਾਂ ਕੋਲ ਮੌਕੇ ਤੇ ਫੜਿਆ ਗਿਆ ਸੀ ਸਮਾਨ ਪੰਜਾਬ ਪੁਲਿਸ ਦੇ ਵੱਲੋਂ।
ਰੰਜਿਸ਼ ਦਾ ਕੀ ਕਰਨ ਵਾਲੇ?
ਹਾਂਜੀ, ਉਸ ਖੁੰਦਕ ਕੱਢਦੇ।
ਜਦਕਿ ਦੂਜੀ ਧਿਰ ਨੇ ਇਲਜ਼ਾਮ ਲਗਾਇਆ ਕਿ ਪਹਿਲੀ ਧਿਰ ਨੇ ਉਹਨਾਂ ਤੇ ਨਜਾਇਜ਼ ਵੈਪਨ ਦਾ ਨਜਾਇਜ਼ ਕੇਸ ਕਰਵਾਇਆ ਸੀ ਅਤੇ ਇਹ ਪਰਿਵਾਰ ਉਹਨਾਂ ਨਾਲ ਪਹਿਲਾਂ ਤੋਂ ਹੀ ਰੰਜਿਸ਼ ਰੱਖਦਾ ਹੈ, ਜਿਸ ਕਾਰਨ ਹੁਣ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ।
मेरे भाई थे शंभू, मेरी बहन गंगा, मेरी मम्मी, मैं क्या नाम है पुरानी आई हूँ, अभी एक दिन दो दिन पहले से आई हूँ। इतने नाजायज लड़े हमारे साथ, हम आ रहे थे सड़क से, इसने मौका का फायदा चुका, रात का टाइम हमको मारे सबको। पहले भी हमारे घर में आके हमारी बहन को मारे, पहले भी हमारे भाई को नाजायज फंसाया है, बंदूक केस में नाजायज फंसाया है। इनके पास खुद ही हमारे भाई को फंसा रहे, हर एक टाइम लड़ने के लिए आगे आते हैं। देखे घर में कोई है ही नहीं, हमला कर हमारे हमको बाल खिंच खिंच के मारे, दोनों बहन को, गर्दन में मेरे ईटा मारे। मेरे छोटे छोटे बच्चे थे, बच्चे को ईटा चलाए, नहर के उस पार फेंक दिए ग्रिल के लागे में जो।
किसका नाम था जिससे आप लगे?
उसके एक का नाम रजनीश ने, उसने ईटा मारे, मेरे भाई का सिर फाड़ दिया। चार भाई थे उन्होंने, गणेश, रजनीश, छोटी और मनीष, और उसके जवाई आए हुए हैं, वो भी मारे हैं।
चोट किससे लगी?
चोट उस चारों भाई ने पकड़ के मारे। रजनीश।
किसको लगी है चोट?
शंभू को लगी है, मेरी गंगा को लगी है।
कहाँ है?
वो दाखिल है अस्पताल में।
क्या मांग क्या करते हो?
मांग यही करते, सख्त से सख्त कार्रवाई करे उससे।
ਜਦਕਿ ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਝੜਪ ਦੌਰਾਨ ਦੋਵਾਂ ਧਿਰਾਂ ਦੇ ਕੁਝ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਦੀ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।
25-26 ਦੀ ਦਰਮਿਆਨੀ ਰਾਤ 'ਚ ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ, ਉਹਨਾਂ ਦੀ ਆਪਸ 'ਚ ਰਾਜੀਵ ਕਲੋਨੀ 'ਚ ਲੜਾਈ ਹੋਈ ਹੈ। ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ। ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆ ਔਰ ਇੱਕ ਸਿਵਲ ਹਸਪਤਾਲ ਇੱਥੇ ਦਾਖਲ ਆ, ਇੱਕ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਆ। ਦੋਨਾਂ ਦਾ ਜੋ ਵੀ ਕਾਰਵਾਈ, ਅਜੇ ਤੱਕ ਸਾਨੂੰ ਕੋਈ ਐਮਐਲਆਰ ਰਿਸੀਵ ਨਹੀਂ ਹੋਈ। ਐਮਐਲਆਰ ਆਉਣਗੀਆਂ, ਉਹਦੇ ਮੁਤਾਬਕ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਲੇਕਿਨ ਫਿਰ ਵੀ ਇਹਨਾਂ ਦੋਨਾਂ ਪਾਰਟੀਆਂ ਨੂੰ ਏਐਸਆਈ ਕੁਲਵਿੰਦਰ ਸਿੰਘ ਜਿਹੜੇ ਆ ਉਹ ਡੀਲ ਕਰ ਰਹੇ ਨੇ ਔਰ ਕੀ ਉਹਦਾ ਛਿੱਟਾ ਕੱਢਦੇ ਨੇ, ਕਿਹਦਾ ਕਸੂਰ ਆ, ਕਿਹਦਾ ਨਹੀਂ ਕਸੂਰ, ਇਹ ਕੱਲ ਨੂੰ ਦੋਨਾਂ ਪਾਰਟੀਆਂ ਦੀ ਦਰਿਆਫਤ ਦੌਰਾਨ ਹੀ ਸਭ ਪਤਾ ਲੱਗੂਗਾ। ਬਾਕੀ ਜਿਹੜਾ ਦੋਸ਼ੀ ਪਾਰਟੀ ਜੋ ਵੀ ਹੋਊਗੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਖੈਰ, ਦੋਵੇਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਅਤੇ ਦੋਵੇਂ ਧਿਰਾਂ ਜ਼ਖਮੀ ਵੀ ਹੋਈਆਂ ਨੇ, ਪਰ ਇਸ ਲੜਾਈ ਵਿੱਚ ਕੌਣ ਸੱਚਾ ਅਤੇ ਕੌਣ ਝੂਠਾ, ਇਹ ਜਾਂਚ ਦਾ ਵਿਸ਼ਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.